ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੋਟਾਨ ਕੋਟ ਸ਼ੁਕਰ ਧੰਨਵਾਦ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਮਹਿਰਾਮਤ ਸਦਕਾ ਸਾਨੂੰ ਗਰੀਬਾਂ ਨੂੰ ਨਵਾਜਣ ਵਾਸਤੇ ਆਪ ਜੀ ਦੂਰੋਂ ਨੇੜਿਓਂ ਚੱਲ ਕੇ ਆਏ ਹੋ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੜੀ ਵਾਰ ਬੇਨਤੀ ਕੀਤੀ ਕਿ ਬਾਬਾ ਫਰੀਦ ਮਹਾਰਾਜ ਜੀ ਬੈਠੇ ਹੋਏ ਨੇ ਤੇ ਮਾਂ ਕੋਲ ਆ ਕੇ ਪੁੱਛਦੀ, ਵੇ ਫਰੀਦਾ, ਚਿਹਰੇ ਤੇ ਉਦਾਸੀ ਬੜੀ ਏ ਲਾਲ। ਬਾਬਾ ਫਰੀਦ ਕਹਿਣਗੇ, ਮਾਂ ਜੀ, ਅੱਜ ਅੱਲਾ ਨਾਰਾਜ਼ ਹੋ ਗਿਆ। ਮਾਤਾ ਜੀ ਕਹਿਣਗੇ, ਕੀ ਗੱਲ ਹੋਈ? ਕਹਿੰਦੇ, ਸਵੇਰ ਦਾ ਉੱਠਿਆ, ਸ਼ਾਮਾਂ ਪੈ ਗਈਆਂ ਨੇ, ਕੋਈ ਖੁਦਾ ਦਾ ਕੋਈ ਅੱਲਾ ਦਾ ਪਿਆਰਾ ਨਹੀਂ ਮਿਲਿਆ, ਕੋਈ ਖੁਦਾ ਦਾ ਕੋਈ ਅੱਲਾ ਦਾ ਪਿਆਰਾ ਨਹੀਂ ਮਿਲਿਆ। ਰੱਬ ਦਾ ਕੋਈ ਪਿਆਰਾ ਨਾ ਮਿਲੇ, ਗੁਰੂ ਦੀ ਸੰਗਤ ਨਾ ਮਿਲੇ, ਤੇ ਸਮਝ ਲਓ ਮਾੜੇ ਭਾਗਾਂ ਦੀ ਨਿਸ਼ਾਨੀ ਹੈ। ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਕਰਨੀ ਚਾਹਨਾ, ਭਾਈ ਗੁਰਦਾਸ ਸਾਹਿਬ ਦੀ ਵਾਰ ਏ। ਮੈਂ ਸਿਰਫ ਇੱਕ ਸੰਗਤ ਤੁਸੀਂ ਅਸੀਸ ਦੇਣ ਵਾਸਤੇ ਆਏ ਹੋ ਸਾਧ ਸੰਗਤ, 5 ਮਿੰਟ ਵਾਸਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ। ਭਾਈ ਗੁਰਦਾਸ ਸਾਹਿਬ ਜੀ ਦੀ ਵਾਰ ਹੈ ਬੜੀ ਪਿਆਰੀ। ਉਹਨਾਂ ਨੇ ਸਮਝਾਉਣਾ ਕੀਤਾ ਵੀ ਸਾਧ ਸੰਗਤ ਦੀ ਕਿੰਨੀ ਬਖਸ਼ਿਸ਼ ਹੁੰਦੀ, ਕਿੰਨੀ ਰਹਿਮਤ ਹੁੰਦੀ। ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭਰਮ ਚੋਟਾ ਖਾਵੈ। ਯਾਦ ਰੱਖਣਾ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ
ਭਰੀਜੈ ਜੀਉ।
ਹੋਰ ਬੜੇ ਬੜੇ ਤਰ੍ਹਾਂ ਦੇ ਇਕੱਠ ਹੋ ਜਾਂਦੇ ਨੇ, ਬੜੇ ਤਰ੍ਹਾਂ ਦੀ ਭੀੜ ਇਕੱਠੀ ਹੋ ਜਾਂਦੀ, ਪਰ ਜਿਹੜੀ ਗੁਰੂ ਦੀ ਸੰਗਤ ਹੁੰਦੀ ਨਾ, ਇਹ ਵਿਰਲੇ ਵਿਰਲੇ ਹੁੰਦੇ। ਬੀਬੀ ਵੀਰੋ ਦਾ ਵਿਆਹ ਸੀਗਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬੇਟੀ ਦਾ ਵਿਆਹ ਸੀ। ਦੇਖੋ ਸੰਗਤ ਦਾ ਦਰਜਾ, ਸਾਧ ਸੰਗਤ ਦਾ ਦਰਜਾ ਕਿੰਨਾ ਵੱਡਾ ਹੈ। ਬੇਟੀ ਦਾ ਵਿਆਹ ਸੀ ਤੇ ਸਾਧ ਸੰਗਤ ਕਾਬਲ ਕੰਧਾਰ ਤੋਂ ਸੰਗਤ ਚੱਲੀ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਈ ਸੰਗਤ। ਜਿਵੇਂ ਪਹੁੰਚੇ ਤੇ ਸਤਿਗੁਰ ਨੇ ਪਹਿਲਾ ਸਵਾਲ ਕੀਤਾ, ਸੰਗਤੇ ਲੰਬੇਰਾ ਸਫ਼ਰ ਏ, ਭੁੱਖ ਲੱਗੀ ਹੋਣੀ ਹੈ, ਤੁਸੀਂ ਪਹਿਲਾਂ ਪ੍ਰਸ਼ਾਦਾ ਛਕੋ। ਸਿੰਘੋ, ਸਾਧ ਸੰਗਤ ਵਾਸਤੇ ਨਾ ਪ੍ਰਸ਼ਾਦਾ ਲੈ ਕੇ ਆਓ।
ਤੇ ਸਾਧ ਸੰਗਤ ਜੀ, ਸਿੰਘ ਕਹਿਣ ਲੱਗੇ, ਪਾਤਸ਼ਾਹ, ਰਾਤ ਦਾ ਸਮਾਂ, ਲੰਗਰ ਮਸਤਾਨਾ ਹੋ ਗਿਆ, ਲੰਗਰ ਮਸਤਾਨਾ ਹੋ ਗਿਆ। ਸਤਿਗੁਰ ਕਹਿੰਦੇ, ਕੋਈ ਗੱਲ ਨਹੀਂ, ਢਿੱਡ ਹੀ ਭਰਨਾ, ਪੇਟ ਭਰਨਾ, ਬੱਚੀ ਵੀਰੋ ਦੀ ਸ਼ਾਦੀ ਉਸ ਕਰਕੇ ਕਹਿੰਦੇ ਬੜਾ ਮਿਸ਼ਟਾਨ ਨਿਕਲਿਆ ਹੋਇਆ, ਬਹੁਤ ਮਠਿਆਈਆਂ ਨੇ, ਕਹਿੰਦੇ ਮਿਸ਼ਟਾਨ ਦਾ ਪ੍ਰਸ਼ਾਦ ਲੈ ਆਓ, ਸੰਗਤ ਛਕ ਲਵੇਗੀ, ਨਾਲ ਦੁੱਧ ਦੇ ਦਿਓ। ਕਹਿੰਦੇ ਸਿੰਘ ਗਏ ਤੇ ਮਾਤਾ ਦਮੋਦਰੀ ਨੂੰ ਕਹਿਣ ਲੱਗੇ ਸੰਗਤੇ, ਕਹਿੰਦੇ ਮਾਂ ਜੀ, ਸਾਧ ਸੰਗਤ ਆਈ ਹੋਈ ਏ ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਨੇ ਵੀ ਇਹ ਜਿਹੜਾ ਮਿਸ਼ਟਾਨ ਦਾ ਪ੍ਰਸ਼ਾਦ ਏ, ਜਿੰਨਾ ਮਿਸ਼ਟਾਨ ਦਾ ਪ੍ਰਸ਼ਾਦ ਏ, ਇਹ ਦੇ ਦਿਓ ਤੇ ਸੰਗਤ 'ਚ ਵਰਤਾਉਣਾ ਹੈ, ਸੰਗਤ ਨੂੰ ਭੁੱਖ ਲੱਗੀ ਹੋਈ। ਤੇ ਮਾਤਾ ਦਮੋਦਰੀ ਦਾ ਜਵਾਬ ਸੀ, ਕਹਿੰਦੇ ਪਾਤਸ਼ਾਹ ਨੂੰ ਦੱਸੋ ਭੁੱਲ ਗਏ ਹੋਣੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸਤਿਗੁਰ ਨੂੰ ਕਹਿ ਦੋ ਕਿ ਸਤਿਗੁਰੂ, ਬੀਬੀ ਵੀਰੋ ਦਾ ਵਿਆਹ ਏ, ਇਹ ਜਿਹੜੀ ਮਠਿਆਈਆਂ ਕੱਢੀਆਂ ਨੇ ਨਾ, ਬਣਾਈਆਂ ਨੇ, ਇਹ ਬਰਾਤੀਆਂ ਵਾਸਤੇ ਨੇ। ਉਹ ਸੇਵਾਦਾਰ ਆਏ ਤੇ ਆ ਕੇ ਸਤਿਗੁਰ ਨੂੰ ਕਹਿੰਦੇ, ਦਾਤਾ, ਮਾਂ ਦਮੋਦਰੀ ਨੇ ਇਹ ਜਵਾਬ ਦਿੱਤਾ ਹੈ। ਸਤਿਗੁਰ ਕਹਿੰਦੇ, ਜਾਓ ਆਖੋ ਮਾਤਾ ਨੂੰ, ਕੋਈ ਗੱਲ ਨਹੀਂ, ਬਰਾਤ ਵਾਸਤੇ ਸਵੇਰੇ ਫਿਰ ਬਣ ਜਾਣਗੇ, ਸੰਗਤ ਵਾਸਤੇ ਦੇ ਦਿਓ। ਸਕੀ ਧੀ ਦਾ ਵਿਆਹ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਆਪਣੀ ਧੀ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਭੂਆ ਜੀ ਦੀ ਸ਼ਾਦੀ ਹੈ। ਦਿਲ ਤੇ ਲਾ ਕੇ ਵੇਖਿਓ, ਆਪਣੇ ਮਨ ਤੇ ਲਾ ਕੇ ਵੇਖਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪੋਤਰੀ ਦਾ ਵਿਆਹ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤੇ ਜਦੋਂ ਫੇਰ ਸਿੰਘ ਗਏ ਤੇ ਮਾਤਾ ਦਮੋਦਰੀ ਜੀ ਕਹਿਣ ਲੱਗੇ, ਸਿੰਘੋ, ਦੋ ਤਿੰਨ ਵਾਰੀ ਤੁਸੀਂ ਆ ਗਏ, ਇੰਨੇ ਚਿਰ ਤੇ ਮੂੰਗੀ ਮਸਰੀ ਦੀ ਦਾਲ ਬਣ ਜਾਣੀ ਸੀ, ਮਠਿਆਈ ਨਹੀਂ ਦੇਣੀ। ਤੇ ਸਿੰਘ ਆ ਕੇ ਕਹਿੰਦੇ, ਮਹਾਰਾਜ, ਮਾਤਾ ਜੀ ਕਹਿੰਦੇ ਨੇ ਵੀ ਇੰਨੇ ਚਿਰ ਤੇ ਮੂੰਗੀ ਮਸਰੀ ਦੀ ਦਾਲ ਬਣ ਜਾਣੀ ਸੀ। ਕਹਿੰਦੇ ਸਿੰਘੋ, ਹੁਣ ਜਾਓ ਤੇ ਮਾਤਾ ਜੀ ਨੂੰ ਕਹਿ ਕੇ ਆਓ, ਜਿਹੜੀ ਮਠਿਆਈ, ਜਿਹੜਾ ਮਿਸ਼ਟਾਨ ਦਾ ਪ੍ਰਸ਼ਾਦ ਮੇਰੀ ਸੰਗਤ ਨੂੰ ਨਹੀਂ ਨਾ ਦਿੱਤਾ ਤੇ ਇਹਨਾਂ ਨੇ ਨਹੀਂ ਛਕਿਆ, ਤੇ ਖਾਂਦੀ ਹੁਣ ਬੀਬੀ ਵੀਰੋ ਦੀ ਬਰਾਤ ਵੀ ਨਹੀਂ। ਕਹਿੰਦੇ ਬਚਨ ਕਰਤਾ। ਭਾਵ ਸਾਧ ਸੰਗਤ ਨੂੰ ਕਿੰਨਾ ਪਿਆਰ ਸਤਿਗੁਰੂ ਕਰਦੇ। ਬੀਬੀ ਵੀਰੋ ਦਾ ਵਿਆਹ ਸੀ ਤੇ ਤੁਰਕਾਂ ਨੇ ਚੜ੍ਹਾਈ ਕਰ ਦਿੱਤੀ ਸੀ। ਸੰਗਤ ਜੀ, ਉਹ ਜਿੰਨੀ ਮਠਿਆਈ ਸੀ ਨਾ, ਘੋੜਿਆਂ ਦੇ ਪੈਰਾਂ ਥੱਲੇ ਲਤਾੜੀ ਗਈ ਸੀ।
ਸਤਿਗੁਰ ਨੇ ਵੈਸੇ ਨਹੀਂ ਕਿਹਾ, ਕਾਹੋਂ ਕੀ ਸੰਗਤ ਮਿਲ ਜੀਵਨ ਮੁਕਤ ਹੋਏ, ਕਾਹੋਂ ਕੀ ਸੰਗਤ ਮਿਲ ਜਮਪੁਰ ਜਾਤ ਹੈ। ਸਾਧ ਸੰਗਤ ਦੀ ਜਿਹੜੀ ਅਸੀਸ ਹੁੰਦੀ ਏ, ਇਹਦੇ ਵਿੱਚ ਰਹਿਮਤ ਬੜੀ, ਇਹਦੇ ਵਿੱਚ ਬਖਸ਼ਿਸ਼ ਬੜੀ। ਕਲਗੀਆਂ ਵਾਲੇ ਨੇ ਵੈਸੇ ਨਹੀਂ ਕਿਹਾ, ਕਹਿੰਦੇ ਪੰਜ ਸਿੰਘ ਬਾਣੀ ਅਤੇ ਬਾਣੇ ਦੇ ਧਾਰਨੀ ਹੋਣ, ਖੜ ਕੇ ਅਰਦਾਸ ਕਰ ਦੇਣ ਸਤਿਗੁਰ ਦੇ ਚਰਨਾਂ ਵਿੱਚ, ਸਤਿਗੁਰ ਨੂੰ ਮੰਨਣੀ ਪੈਂਦੀ, ਸਤਿਗੁਰ ਨੂੰ ਮੰਨਣੀ ਪੈਂਦੀ।